ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ, ਭਗਵੰਤ ਸਿੰਘ ਮਾਨ, ਸ਼ੈਰੀ ਕੱਲਸੀ, ਬਲਬੀਰ ਸਿੰਘ ਪੰਨੂੰ, ਬਲਬੀਰ ਸਿੰਘ ਪੰਨੂੰ, ਆਮ ਆਦਮੀ ਪਾਰਟੀ।
ਬਲਬੀਰ ਸਿੰਘ ਪੰਨੂੰ ਵੱਲੋਂ ਲਿਆਂਦੀ ਮੀਟਿੰਗਾਂ 'ਚ ਤੇਜ਼ੀ, ਸ਼ੈਰੀ ਕਲਸੀ ਦੇ ਹੱਕ 'ਚ ਕੀਤਾ ਧੂੰਆਂਧਾਰ। ਬਲਬੀਰ ਸਿੰਘ ਪੰਨੂੰ ਵੱਲੋਂ ਹਲਕਾ ਫਤਿਹਗੜ੍ਹ ਚੂੜੀਆਂ 'ਚ ਅਮਨ ਸ਼ੇਰ ਸਿੰਘ ਸ਼ੈਰੀ ਦੇ ਹੱਕ 'ਚ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਅਤੇ ਬਲਬੀਰ ਸਿੰਘ ਪੰਨੂੰ ਵੱਲੋਂ ਪਿੰਡ ਪਿੰਡੀ, ਜੀਵਨ ਨੰਗਲ ਤੇ ਬੁਰਜੀ ਹਰੂਵਾਲ 'ਚ ਭਰਵੀਆਂ ਚੋਣ ਮੀਟਿੰਗਾਂ ਕੀਤੀਆਂ ਗਈਆਂ ਅਤੇ ਅਮਨ ਸ਼ੇਰ ਸਿੰਘ ਸ਼ੈਰੀ ਦੇ ਹੱਕ 'ਚ ਜ਼ਬਰਦਸਤ ਚੋਣ ਪ੍ਰਚਾਰ ਕਰਦੇ ਹੋਏ ਉਸ ਲਈ ਵੋਟਾਂ ਮੰਗੀਆਂ ਗਈਆਂ। ਪਿੰਡ ਹਰੂਵਾਲ 'ਚ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਜ਼ਬਰਦਸਤ ਹੁੰਗਾਰਾ ਮਿਲਿਆ ਜਦੋਂ ਛੋਟੇ ਜਿਹੇ ਪਿੰਡ ਵਿੱਚ ਵੱਡੀ ਗਿਣਤੀ ਵਿੱਚ ਵੱਖ-ਵੱਖ ਰਵਾਇਤੀ ਪਾਰਟੀਆਂ ਦੇ ਪਰਿਵਾਰਾਂ ਵੱਲੋਂ ਬਲਬੀਰ ਸਿੰਘ ਪੰਨੂੰ ਦੀ ਅਗਵਾਈ ਕਬੂਲਦੇ ਹੋਏ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਬਲਬੀਰ ਸਿੰਘ ਪੰਨੂੰ ਨੇ ਗੱਲਬਾਤ ਕਰਦਿਆਂ ਕਿਹਾ ਕਿ ਜ਼ਮੀਰ ਜਾਗਦੀ ਹੈ ਤਾਂ ਬਟਾਲਾ ਤੋਂ ਫਤਿਹਗੜ੍ਹ ਚੂੜੀਆਂ ਰੋਡ ਆਪ ਪਾਰਟੀ ਨੂੰ ਜਿਤਾਉਣ ਵਿੱਚ ਵੱਡੀ ਭੂਮਿਕਾ ਨਿਭਾਏਗਾ।
ਵੇਖੋ ਜੀ, ਪਿੰਡ ਹਰੂਵਾਲ ਦੀ ਤਕਰੀਬਨ ਮੈਨੂੰ ਲੱਗਦਾ ਢਾਈ ਤੋਂ ਤਿੰਨ ਸੌ ਵੋਟ ਹੈ ਤੇ ਸਾਰੀ ਆ ਗਈ ਤਕਰੀਬਨ, ਤਾਂ ਤਕਰੀਬਨ ਢਾਈ ਤਿੰਨ ਸੌ ਵੀਰ, ਕੋਈ ਇੱਕ ਅੱਧਾ ਹੀ ਰਹਿ ਗਿਆ, ਕੋਈ ਕੋਈ ਇੱਕ ਅੱਧਾ ਹੀ ਰਹਿ ਗਿਆ, ਬਾਕੀ ਤਕਰੀਬਨ ਸਾਰੇ ਵੀਰ ਆ ਗਏ ਆ। ਪਰ ਮੈਂ ਗੱਲ ਕਰਾਂ ਫਤਿਹਗੜ੍ਹ ਤੋਂ ਲੈ ਕੇ ਬਟਾਲਾ ਰੋਡ ਦੀ, ਹੁਣੇ ਮੈਂ ਰੋਡ ਤੇ ਰਾਤ ਨੂੰ ਆ ਰਿਹਾ ਸੀ। ਮੈਂ ਸੰਗਤ ਨੂੰ ਵੀ ਬੇਨਤੀ ਕਰੂੰਗਾ, ਪਝੱਤਰ ਸਾਲ ਦੇਖੋ, ਪਝੱਤਰ ਸਾਲ ਸਰਕਾਰਾਂ ਆਈਆਂ ਗਈਆਂ, ਕਦੀ ਅਕਾਲੀ ਆਏ, ਕਦੀ ਕਾਂਗਰਸੀ ਆਏ। ਵੇਖੋ, ਮੈਂ ਮੈਂ ਸੰਗਤ ਨੂੰ ਮੈਂ ਸੰਗਤ ਨੂੰ ਕਹਿ ਰਿਹਾ, ਕਦੀ ਮੈਂ ਆਪਣੀ ਹੋਸ਼ ਰੋਡ ਇੱਦਾਂ ਦਾ ਨਹੀਂ ਵੇਖਿਆ। ਮੈਂ ਆਪਣੀ ਸਿਫਤ ਨਹੀਂ ਕਰ ਰਿਹਾ, ਇਹ ਮੈਂ ਸੰਗਤ ਨੂੰ ਵੀ ਕਹਿ ਰਿਹਾ, ਹਰ ਮੋੜ ਦੇ ਉੱਤੇ ਲਾਈਟਿੰਗ ਕੀਤੀ ਹੈ, ਕਿਉਂਕਿ ਕਿਸੇ ਭਰਾ ਦਾ ਐਕਸੀਡੈਂਟ ਨਾ ਹੋਵੇ, ਕੋਈ ਕਿਸੇ ਦਾ ਭਰਾ ਦੀ ਜਾਨ ਨਾ ਜਾਵੇ। ਕਿਉਂਕਿ ਮੈਂ ਇਹ ਸੱਚਾਈ ਹੈ, ਸੰਗਤ ਮੈਨੂੰ ਆ ਕੇ ਮਿਲਦੀ ਹੈ ਔਰ ਕਹਿੰਦੀ ਹੈ, ਭਾਵੇਂ ਅਸੀਂ ਕਾਂਗਰਸ ਦੇ ਸਰਪੰਚ ਹੈ, ਭਾਵੇਂ ਅਸੀਂ ਅਕਾਲੀ ਦਲ ਦੇ ਮੋਹਤਬਰ, ਸੰਗਤ ਦਾ ਕਹਿਣਾ ਏ, ਮੈਨੂੰ ਪਰਸਨਲ ਤੌਰ ਤੇ ਆ ਕੇ ਮਿਲਦੇ ਨੇ, ਕਹਿੰਦੇ ਨੇ ਭਾਵੇਂ ਅਸੀਂ ਕਿਸੇ ਵੀ ਪਾਰਟੀ 'ਚ ਬੈਠੇ, ਪਰ ਸਾਡਾ ਜ਼ਮੀਰ ਨਹੀਂ ਵਿਕਿਆ, ਅਸੀਂ ਜਾਗਦੀ ਜ਼ਮੀਰ ਵਾਲੇ ਹਾਂ। ਜੋ ਤੁਸੀਂ ਸੜਕ ਦੀ ਗੰਦਗੀ ਕੱਢੀ, ਜੋ ਸਨਈਏ ਦੀ ਗੰਦਗੀ ਕੱਢੀ, ਜੋ ਘਣੀਏ ਦੀ ਗੰਦਗੀ ਕੱਢੀ, ਅੜੀਵਾਲ ਦੀ ਗੰਦਗੀ ਕੱਢੀ, ਕਾਲੇ ਬਗਾਨੇ ਦੀ ਗੰਦਗੀ ਕੱਢੀ ਹੈ, ਧੰਨਵਾਦ ਕਰਦੇ ਨੇ। ਉਹ ਨਾਲ ਭਰੋਸਾ ਦਿਵਾਉਂਦੇ ਨੇ, ਭਾਵੇਂ ਅਸੀਂ ਅਕਾਲੀ ਕਾਂਗਰਸੀ ਉਮੀਦਵਾਰ ਹਾਂ, ਪਰ ਵੋਟਾਂ ਅਸੀਂ ਆਮ ਆਦਮੀ ਪਾਰਟੀ।